ਮੀਟਰ ਮੀਟਰ ਲੰਮੇ ਆ ਗਏ ਅੰਬ ਦੁਸਹਿਰੀ, 100 ਦੇ 2.5 ਕਿਲੋ, ਅੰਬ 100 ਦੇ 2.5 ਕਿਲੋ।
ਥਾਣਾ ਸ਼ਾਹਕੋਟ, ਜ਼ਿਲ੍ਹਾ ਜਲੰਧਰ ਦਿਹਾਤੀ ਦੇ ਬਿਲਡਿੰਗ ਅੰਦਰੋਂ ਇੱਕ ਪ੍ਰਾਈਵੇਟ ਸਫਾਈ ਸੇਵਕ, ਜੋ ਪੁਲਿਸ ਕਰਮਚਾਰੀ ਨੇ ਆਪਣੀ ਨਿੱਜੀ ਤਨਖਾਹ ਚੋਂ ਆਪਣੀ ਸਹੂਲਤ ਲਈ ਥਾਣੇ 'ਚ ਇੱਕ ਨੌਕਰੀ ਤੇ ਰੱਖਿਆ ਹੋਇਆ ਸੀਗਾ, ਗੁਰਭੇਜ ਸਿੰਘ ਏਲੀਅਸ ਭੇਜਾ, ਪੁੱਤਰ ਤਰਸੇਮ ਸਿੰਘ, ਵਾਸੀ ਪਿੰਡ ਬਾਜਵਾ ਕਲਾਂ, ਇਹ ਉਮਰ ਕਰੀਬ 27 ਸਾਲ। ਇਹ ਨੌਜਵਾਨ ਪਹਿਲਾਂ ਵੀ ਥਾਣਾ ਸ਼ਾਹਕੋਟ ਵਿੱਚ ਵਿਖੇ ਕਰੋਨਾ ਸਮੇਂ 'ਚ ਇਹਨੇ ਲੰਬਾ ਉੱਥੇ ਪੁਲਿਸ ਦਾ ਸਹਿਯੋਗ ਕੀਤਾ ਤੇ ਉਸ ਤੋਂ ਬਾਅਦ ਹੁਣ ਇਹ ਕਰੀਬ 3 ਮਹੀਨਿਆਂ ਤੋਂ ਇਹ ਉੱਥੇ ਬਤੌਰ ਸਫਾਈ ਸੇਵਕ ਕੰਮ ਕਰਦਾ ਸੀ, ਨਾਲ ਨਾਲ ਪਬਲਿਕ ਨੂੰ, ਪੁਲਿਸ ਨੂੰ ਪਾਣੀ ਪਿਆਉਣ ਦਾ ਕੰਮ ਵੀ ਕਰਦਾ ਸੀਗਾ। ਇਹ 4 ਤਰੀਕ ਨੂੰ ਸ਼ਾਹਕੋਟ ਦੇ ਏਰੀਏ 'ਚ ਪਿੰਡ ਦਾਨੇਵਾਲ ਮੇਲਾ ਲੱਗਦਾ ਜਿਹੜਾ ਦਿਨ ਰਾਤ ਸਮੇਂ, ਉਹਦੇ 'ਚ ਇਹਨੇ ਦੱਸਿਆ ਕਿ ਮੁਨਸ਼ੀ ਨੂੰ ਦੱਸ ਕੇ ਗਿਆ ਕਿ ਮੈਂ ਅੱਜ ਮੇਲਾ ਜਾਣਾ ਚਾਹੁੰਦਾ ਤੇ ਪੁਲਿਸ ਕਰਮਚਾਰੀ ਨੇ ਸੋਚਿਆ ਕਿ ਇਹ ਨੌਜਵਾਨ ਜਿਹੜਾ ਹੈ ਮੇਲਾ ਤੇ ਗਿਆ ਹੈ। ਪਰੰਤੂ 6 ਤਰੀਕ ਨੂੰ ਸ਼ਾਮੀ 5-6 ਵਜੇ ਪਤਾ ਲੱਗਿਆ ਕਿ ਜਦੋਂ ਬਾਰਿਸ਼ ਦਾ ਸਮਾਂ ਸੀ, ਉਸ ਤੋਂ ਬਾਅਦ ਲੰਘ ਕੇ ਤੇ ਕੁਝ ਗਰਮੀ ਤੋਂ ਜਦੋਂ ਇੱਕ ਸਮੈਲ ਆਈ ਥਾਣੇ ਦੇ ਪਿਛਲੀ ਸਾਈਡ ਤੇ ਪੌੜੀਆਂ ਦੇ ਨਜ਼ਦੀਕ, ਤੇ ਪੁਲਿਸ ਕਰਮਚਾਰੀ ਨੇ ਜਾ ਕੇ ਦੇਖਿਆ ਕਿ ਜਿਹੜੀਆਂ ਉਹਦੀਆਂ ਪੌੜੀਆਂ ਛੱਤ ਤੇ ਜਾਂਦੀਆਂ, ਉੱਥੇ ਦਰਵਾਜ਼ੇ ਦੇ ਨਾਲ ਦਰਵਾਜ਼ਾ ਖੁੱਲ੍ਹਿਆ ਹੋਇਆ ਸੀ ਤੇ ਉਹਦੇ ਨਾਲ ਜਿਹੜਾ ਮਾਲ ਮੁਕੱਦਮਾ, ਕੁਝ ਕੈਨੀਆਂ, ਕੁਝ ਬੋਰੀਆਂ ਜਿਹਦੇ 'ਚ ਮਾਲ ਮੁਕੱਦਮਾ ਪਿਆ, ਉਹਦੇ ਉੱਤੇ ਮੂਧੇ ਮੂੰਹ ਡਿੱਗਿਆ ਹੋਇਆ ਸੀਗਾ। ਤੇ ਇਹਦੇ ਸਰੀਰ ਤੋਂ ਪਹਿਲੀ ਨਜ਼ਰ ਇਹ ਲੱਗ ਰਿਹਾ ਸੀ ਕਿ ਵੀ ਜਿਵੇਂ ਇਹਨੂੰ ਕਿਸੇ ਜ਼ਹਿਰੀਲੇ ਜਾਨਵਰ ਵਗੈਰਾ ਨੇ ਕੱਟਤਾ ਹੈ, ਕਿਉਂਕਿ ਬਾਡੀ ਦੇ ਹਾਲਾਤ ਇਹ ਦੱਸ ਰਹੇ ਸੀਗੇ। ਤੇ ਉਹ ਤੁਰੰਤ ਹਾਲਾਤਾਂ ਨੂੰ ਵੇਖ ਕੇ ਇਹਦੇ ਪਰਿਵਾਰ ਨਾਲ ਰਾਬਤਾ ਕਾਇਮ ਕੀਤਾ ਗਿਆ। ਪਰਿਵਾਰ ਦੇ ਮੈਂਬਰ ਔਰ ਕੁਝ ਇਲਾਕੇ ਦੇ ਮੋਹਤਬਰ ਜਿਹੜੇ ਉੱਥੇ ਮੌਕੇ ਤੇ ਡੈੱਡ ਬੋਡੀ ਤੇ ਬੁਲਾਏ ਗਏ ਔਰ ਬਾਡੀ ਦੇ ਹਾਲਾਤਾਂ ਨੂੰ ਵੇਖਦਿਆਂ ਹੋਇਆਂ ਉਹਦੇ ਜੋ ਕਾਨੂੰਨੀ ਕਾਰਵਾਈ 174 ਦੀ ਸੀਆਰਪੀਸੀ ਦੀ ਕਾਰਵਾਈ ਅਮਲ 'ਚ ਲਿਆਂਦੀ ਗਈ ਤੇ ਪੋਸਟਮਾਰਟਮ ਜਿਹੜਾ ਸਿਵਲ ਹਸਪਤਾਲ ਨਕੋਦਰ ਤੋਂ ਕਰਾਇਆ ਗਿਆ ਔਰ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕੀਤੀ, ਜਿਹਦਾ ਕੱਲ੍ਹ 7 ਤਰੀਕ ਨੂੰ ਸ਼ਾਮ ਨੂੰ ਸੰਸਕਾਰ ਵੀ ਹੋ ਚੁੱਕਿਆ ਹੈ। ਤੇ ਮੈਂ ਇੱਥੇ ਇਹ ਵੀ ਸਪਸ਼ਟ ਕਰਨਾ ਚਾਹੁੰਦਾ, ਇਹ ਕਰਮਚਾਰੀ ਜਿਹੜਾ ਸੀਗਾ ਪ੍ਰਾਈਵੇਟ ਨੌਕਰੀ ਕਰਦਾ, ਇਹ ਬਹੁਤ ਹੀ ਤੰਦਰੁਸਤ, ਪਹਿਲਾਂ ਇਹ ਬਚਪਨ 'ਚ ਗੇਮ ਵੀ ਖੇਡਦਾ ਰਿਹਾ ਤੇ ਹੁਣ ਥਾਣੇ ਦੇ ਕੰਮਕਾਰ ਤੋਂ ਇਲਾਵਾ ਇੱਕ ਪ੍ਰੋ ਫਿਟਨੈਸ ਜਿਮ ਹੈਗਾ ਜਿਹੜਾ ਸ਼ਾਹਕੋਟ ਦੇ ਵਿੱਚ ਹੀ ਹੈ, ਇਹ ਰੋਜ਼ਾਨਾ ਉੱਥੇ ਪ੍ਰੈਕਟਿਸ ਕਰਦਾ ਸੀਗਾ। ਸਰੀਰਕ ਤੌਰ ਤੇ ਤੰਦਰੁਸਤ ਸੀ, ਪਰੰਤੂ ਜਿਹੜਾ ਉੱਥੇ ਹਾਲਾਤਾਂ ਮੁਤਾਬਕ ਇਹਦੇ ਕੋਈ ਜਾਨਵਰ ਵਗੈਰਾ ਜ਼ਹਿਰੀਲਾ ਲੜਿਆ ਤੇ ਇਹਦੀ ਉਹਨਾਂ ਕਾਰਨਾਂ ਕਾਰਨ ਮੌਤ ਹੋਈ ਸਪਸ਼ਟ ਹੁੰਦੀ ਹੈ। ਫਿਰ ਵੀ ਜਿਹੜਾ ਪੋਸਟਮਾਰਟਮ ਦੀ ਰਿਪੋਰਟ ਆਉਣ ਤੇ ਜਿਹੋ ਜਿਹੇ ਹਾਲਾਤ ਹੋਣਗੇ, ਉਹੋ ਜਿਹੀ ਅਗਲੀ ਕਾਰਵਾਈ ਜਿਹੜੀ ਹੈ ਅਮਲ ਵਿੱਚ ਲਿਆਂਦੀ ਜਾਊਗੀ। ਸਾਡਾ ਪੰਜਾਬ ਪੁਲਿਸ ਵੱਲੋਂ ਇਹ ਭਾਵੇਂ ਸਾਡਾ ਪ੍ਰਾਈਵੇਟ EMPLOYEE ਸੀਗਾ, ਫਿਰ ਵੀ ਸਾਡਾ ਇਹ ਪਰਿਵਾਰ ਦਾ ਮੈਂਬਰ ਸੀ। ਸਾਡੇ ਸਾਰਿਆਂ ਦੀ ਨਿੱਜੀ ਸਿੰਪਥੀ ਇਹਦੇ ਪਰਿਵਾਰ ਨਾਲ ਅੱਜ ਵੀ ਹੈ ਤੇ ਹਮੇਸ਼ਾ ਵੀ ਹੈ। Thank you.
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।